ਇੱਕ ਪਾਸੇ ਪੰਜਾਬ ਪੁਲਿਸ ਦੀ ਨੌਕਰੀ ਤੁਹਾਡੀ ਤੇ ਦੂਜੇ ਪਾਸੇ ਬੱਕਰੀ ਪਾਲਣ ਦਾ ਧੰਦਾ।
ਖੁਸ਼ਕਿਸਮਤ ਸੀ ਮੈਂ, ਜਦੋਂ ਦੀਆਂ ਬੱਕਰੀਆਂ ਇੱਕ ਸਾਲ ਪਹਿਲਾਂ ਰੱਖੀਆਂ ਸੀ ਭਰਤੀ ਹੋਣ ਤੋਂ।
ਜੀ।
ਤੇ ਮੈਂ ਜੇ ਛੱਡ ਬਹਿੰਦਾ, ਪਤਾ ਨਹੀਂ ਹੁਣ ਮੈਂ ਕਿੱਥੇ ਹੋਣਾ ਸੀਗਾ, ਠੀਕ ਹੈ। ਪਰ ਅੱਜ ਮੈਂ ਬੱਕਰੀਆਂ ਨਹੀਂ ਛੱਡੀਆਂ ਬਈ, ਪੰਜਾਬ ਪੁਲਿਸ ਨਾਲੋਂ ਵੱਧ ਮੈਨੂੰ ਜਿਹੜੇ ਲੋਕ ਆ ਬੱਕਰੀਆਂ ਕਰਕੇ ਜਾਣਦੇ ਆ।
ਜੀ।
ਤੇ ਮੇਰੀ ਜੇਬ 'ਚ ਸਦਾ ਮੇਰੇ ਕੋਲੇ ਬਈ ਪੈਸੇ ਰਹਿੰਦੇ ਆ ਆਪਦੇ। ਕੋਈ ਖਰਚਾ, ਮੈਂ ਗੱਡੀ ਤੇ ਜਾਣਾ, ਗੱਡੀ ਤੇ ਆਉਣਾ, ਕਿਸੇ ਦੀ ਜੇਬ ਨਹੀਂ ਮੈਨੂੰ ਝਾਕਣ ਦੀ ਲੋੜ ਨਹੀਂ ਪੈਂਦੀ। ਡਿਊਟੀ ਤੇ ਮੈਨੂੰ ਕੋਈ ਮਾੜਾ ਕਰਮ ਕਰਨ ਦੀ ਬਈ ਕਿਸੇ ਤੋਂ ਰਿਸ਼ਵਤ ਜਾਂ ਕੋਈ ਝਾਕ ਕਰਾਂ ਹਨਾ, ਉਹਦੀ ਮੈਨੂੰ ਲੋੜ ਨਹੀਂ ਪੈਂਦੀ, ਕਿਉਂਕਿ ਮੇਰੇ ਕੋਲੇ ਬਈ ਐਕਸਟਰਾ ਇਨਕਮ ਮੇਰੀ ਇਹਨਾਂ ਦੀ ਆਉਂਦੀ ਹੈ। ਲੋੜ ਆ, ਮੁਲਾਜ਼ਮ ਹੈਗਾ, ਤਨਖਾਹ ਆਉਂਦੀ ਹੈ ਮਹੀਨੇ ਦੀ ਮਹੀਨੇ ਡਿੱਗਦੇ ਹਨਾ, ਜਾਂ ਕਹਿੰਦੇ ਯਾਰ ਇਹਨੇ ਤਾਂ ਊਂ ਹੀ ਸ਼ੋਸ਼ੇ ਕਰਦਾ ਇਹ, ਇਹਨੂੰ ਤਾਂ ਪੱਕੇ ਆਉਂਦੇ ਆ, ਠੀਕ ਹੈ। ਸ਼ੋਸ਼ੇ ਨਹੀਂ ਬਾਈ, ਮੇਰੀ ਉਨੀ ਆਮਦਨੀ ਮੇਰੀ ਪੁਲਿਸ ਚੋਂ ਆ, ਉਨੀ ਇਹ ਚੋਂ ਆ, ਠੀਕ ਹੈ।
ਬਰਾੜ, ਜੇ ਆਪਾਂ ਦੇਖੀਏ ਬਈ, ਇੱਕ ਪਾਸੇ ਪੰਜਾਬ ਪੁਲਿਸ ਦੀ ਨੌਕਰੀ ਤੁਹਾਡੀ ਤੇ ਦੂਜੇ ਪਾਸੇ ਬੱਕਰੀ ਪਾਲਣ ਦਾ ਧੰਦਾ, ਕਿਤੇ ਐਂ ਜੇ ਨਹੀਂ ਲੱਗਿਆ ਵੀ ਯਾਰ ਲੋਕ ਕੀ ਕਹਿਣਗੇ, ਵੀ ਆਪਾਂ ਨੂੰ ਵਧੀਆ ਤਨਖਾਹ ਆਉਂਦੀ ਆ, ਨਾਲ ਆਪਾਂ ਆਹ ਕੰਮ ਕਰ ਲਿਆ, ਵੀ ਐਂ ਲੋਕਾਂ ਲਈ ਉਹ ਤਾਂ ਨਹੀਂ ਕਿਤੇ ਐਂ ਦਿੱਕਤ ਆਈ ਬਾਈ?
ਨਹੀਂ ਵੀਰੇ, ਕਿਰਾਂ ਸਾਨੂੰ ਵੀ ਲੱਗਦੇ ਹਨਾ ਮੁਲਾਜ਼ਮ ਲੱਗ ਗਏ ਬਈ, ਹੁਣ ਆਪਾਂ ਵਾਹੀ ਤੋਂ ਵੀ ਕੀ ਕਰਾਉਣਾ। ਵਾਹਣ ਮੈਂ ਠੇਕੇ ਤੇ ਲਾਈ ਰੱਖਿਆ 7-8 ਸਾਲ।
ਜੀ।
ਠੀਕ ਹੈ, ਆ ਹੁਣ ਹਾਰ ਕੇ ਇੱਥੇ ਫਾਰਮ ਪਾਇਆ। ਪਰ ਖੁਸ਼ਕਿਸਮਤ ਸੀ ਮੈਂ, ਜਦੋਂ ਦੀਆਂ ਬੱਕਰੀਆਂ ਇੱਕ ਸਾਲ ਪਹਿਲਾਂ ਰੱਖੀਆਂ ਸੀ ਭਰਤੀ ਹੋਣ ਤੋਂ।
ਜੀ।
ਤੇ ਮੈਂ ਜੇ ਛੱਡ ਬਹਿੰਦਾ, ਪਤਾ ਨਹੀਂ ਹੁਣ ਮੈਂ ਕਿੱਥੇ ਹੋਣਾ ਸੀਗਾ, ਠੀਕ ਹੈ। ਪਰ ਅੱਜ ਮੈਂ ਬੱਕਰੀਆਂ ਨਹੀਂ ਛੱਡੀਆਂ ਬਈ, ਪੰਜਾਬ ਪੁਲਿਸ ਨਾਲੋਂ ਵੱਧ ਮੈਨੂੰ ਜਿਹੜੇ ਲੋਕ ਆ ਬੱਕਰੀਆਂ ਕਰਕੇ ਜਾਣਦੇ ਆ।
ਜੀ।
ਤੇ ਮੇਰੀ ਜੇਬ 'ਚ ਸਦਾ ਮੇਰੇ ਕੋਲੇ ਬਈ ਪੈਸੇ ਰਹਿੰਦੇ ਆ ਆਪਦੇ। ਕੋਈ ਖਰਚਾ, ਮੈਂ ਗੱਡੀ ਤੇ ਜਾਣਾ, ਗੱਡੀ ਤੇ ਆਉਣਾ, ਕਿਸੇ ਦੀ ਜੇਬ ਨਹੀਂ ਮੈਨੂੰ ਝਾਕਣ ਦੀ ਲੋੜ ਨਹੀਂ ਪੈਂਦੀ। ਡਿਊਟੀ ਤੇ ਮੈਨੂੰ ਕੋਈ ਮਾੜਾ ਕਰਮ ਕਰਨ ਦੀ ਬਈ ਕਿਸੇ ਤੋਂ ਰਿਸ਼ਵਤ ਜਾਂ ਕੋਈ ਝਾਕ ਕਰਾਂ ਹਨਾ, ਉਹਦੀ ਮੈਨੂੰ ਲੋੜ ਨਹੀਂ ਪੈਂਦੀ, ਕਿਉਂਕਿ ਮੇਰੇ ਕੋਲੇ ਬਈ ਐਕਸਟਰਾ ਇਨਕਮ ਮੇਰੀ ਇਹਨਾਂ ਦੀ ਆਉਂਦੀ ਹੈ।
ਜੀ।
ਠੀਕ ਹੈ, ਮੇਰਾ ਬਾਕੀ ਸਾਰੇ ਘਰ ਦੇ ਬੱਚਾ ਬੱਚੀ ਇਹਦੇ ਵਿੱਚ ਸਾਰਾ ਨਾਲ ਸਹਾਇਤਾ ਕਰਦਾ। ਹੁਣ ਕੁੜੀਆਂ ਮੇਰੀਆਂ ਨਿੱਕੀਆਂ ਨਿੱਕੀਆਂ, 5 ਤੇ ਇੱਕ 3 ਸਾਲਾਂ ਦੀ ਆ, ਉਹ ਇੱਥੇ ਆ ਕੇ ਖੇਡੀ ਜਾਂਦੀਆਂ, ਮੋਬਾਈਲ ਤੋਂ ਖਹਿੜਾ ਛੁੱਟਿਆ ਉਹਨਾਂ ਦਾ, ਠੀਕ ਹੈ। ਆ ਮਗਰ ਸਬਜ਼ੀ ਲਾਈ ਹੈ।
ਜੀ।
ਠੀਕ ਹੈ, ਬਿਨਾਂ ਰੇਹ ਸਪਰੇ ਤੋਂ ਇਹ ਖਾਂਦੇ ਆ। ਮੁਰਗੀਆਂ ਫਿਰਦੀਆਂ, ਬੱਤਕਾਂ ਫਿਰਦੀਆਂ, ਬੱਕਰੀਆਂ ਦਾ ਦੁੱਧ ਸਾਰਾ, ਤੇ ਵਧੀਆ ਬਈ ਟਾਈਮ ਟੱਪੀ ਜਾਂਦਾ। ਤੇ ਉਦੋਂ ਕਹਿਣ ਨੂੰ ਬਈ ਕਿਸੇ ਨੇ ਆਖੀ ਜਾਣਾ, ਹੁਣ ਵੀ ਕਹੀ ਜਾਂਦੇ ਯਾਰ ਇਹਨੂੰ ਕੀ ਲੋੜ ਆ, ਮੁਲਾਜ਼ਮ ਹੈਗਾ, ਤਨਖਾਹ ਆਉਂਦੀ ਆ ਮਹੀਨੇ ਦੀ ਮਹੀਨੇ ਡਿੱਗਦੇ ਹਨਾ, ਜਾਂ ਕਹਿੰਦੇ ਯਾਰ ਇਹਨੇ ਤਾਂ ਊਂ ਹੀ ਸ਼ੋਸ਼ੇ ਕਰਦਾ ਇਹ, ਇਹਨੂੰ ਤਾਂ ਪੱਕੇ ਆਉਂਦੇ ਆ, ਠੀਕ ਹੈ। ਸ਼ੋਸ਼ੇ ਨਹੀਂ ਬਾਈ, ਮੇਰੀ ਉਨੀ ਆਮਦਨੀ ਮੇਰੀ ਪੁਲਿਸ ਚੋਂ ਆ, ਉਨੀ ਇਹ ਚੋਂ ਆ, ਠੀਕ ਹੈ। ਮੇਰੀ ਡੇਲੀ ਦੀ ਇਨਕਮ ਆ ਇਹਨਾਂ ਚੋਂ, ਵਧੀਆ ਪੈਸੇ ਬਣਦੇ ਆ ਚਾਰ, ਵਧੀਆ ਠੀਕ ਆ ਕੰਮ ਆਪਣਾ।
ਕਿੰਨਾ ਟਾਈਮ ਹੋ ਗਿਆ ਬਾਈ ਜਿਹੜਾ ਬੱਕਰੀ ਪਾਲਣ ਦਾ ਕੰਮ ਜਿਹੜਾ ਸਟਾਰਟ ਕੀਤਾ ਨੂੰ?
ਇਹ ਬਾਈ ਜੋ ਤਾਂ ਬੱਕਰੀ ਪਾਲਣ ਮੈਂ ਕਰਾਈ 15 ਤੇ 16 ਦੇ ਲਾਸਟ 'ਚ।
ਜੀ।
ਉਦੋਂ 16 'ਚ ਹੀ ਮੈਂ ਭਰਤੀ ਹੋਇਆ। ਉਦੋਂ ਬਾਅਦ ਮੈਂ 2-3 ਸਾਲ ਟ੍ਰੇਨਿੰਗਾਂ ਤੇ ਰਿਹਾ। ਉਦੋਂ ਬਾਅਦ ਮੁੜ ਕੇ ਮੈਂ ਹੋ ਗਿਆ ਸੇਲ ਪਰਚੇਜ ਤੇ, ਬੱਕਰੀ ਵਿੱਚ ਮੋਬਾਈਲ ਤੇ ਖਰੀਦ ਲੈਣੀ, WhatsApp ਗਰੁੱਪਾਂ 'ਚੋਂ ਵੇਚ ਦੇਣੀ। ਮਹਾਰਾਸ਼ਟਰ ਤੱਕ ਬੱਕਰੀਆਂ ਗਈਆਂ ਹੋਈਆਂ ਆਪਣੀਆਂ। ਉਹ 'ਚ ਬਹੁਤ ਵਧੀਆ ਇਨਕਮ ਕਰੀ ਆ ਮੈਂ ਵਪਾਰ ਦੇ ਵਿੱਚੋਂ, ਠੀਕ ਆ। ਉਦੋਂ ਬਾਅਦ ਫਿਰ ਮੈਂ ਕਰ ਲਿਆ ਬਰੀਡਿੰਗ ਸੈਟਅਪ, ਕਿਉਂਕਿ ਡਿਊਟੀ ਤੁਹਾਨੂੰ ਪਤਾ ਹੀ ਹੈ ਪੰਜਾਬ ਪੁਲਿਸ ਦੀ, ਹਨਾ। ਤੇ ਪਹਿਲਾਂ ਆਪਣੇ ਘਰੇ ਹੀ ਫਾਰਮ ਸੀਗਾ, ਹੁਣ ਆਪਾਂ ਜਿੱਥੇ ਬੈਠੇ ਹਾਂ ਨਵਾਂ ਫਾਰਮ ਆ ਆਪਣਾ।
ਜੀ।
ਇਹ ਹੁਣ ਆਪਾਂ 100 ਬੱਕਰੀ ਦੀ ਬਿਲਡਿੰਗ ਬਣਾਈ ਹੈ, ਜਿਹੜਾ ਫਾਰਮ ਬਣਾਇਆ। ਹੁਣ 30-40 ਬੱਕਰੀਆਂ ਹੋ ਗਈਆਂ, ਇਹਨਾਂ ਨੂੰ ਹੌਲੀ ਹੌਲੀ ਆਪਾਂ ਇੱਕ ਸਾਲ ਦੇ ਵਿੱਚ 100 ਬੱਕਰੀ ਤੱਕ ਲੈ ਕੇ ਜਾਵਾਂਗੇ।
ਜੀ।
ਹਾਂਜੀ।
ਕੀ ਲੱਗਦਾ ਬਾਈ, ਖੇਤੀ ਦੇ ਨਾਲ ਜੇ ਕੋਈ ਆਪਣਾ ਕਿਸਾਨ ਭਰਾ ਬੱਕਰੀ ਪਾਲਣ ਦਾ ਧੰਦਾ ਸ਼ੁਰੂ ਕਰਦਾ, ਇੱਕ ਗੱਲ ਜਿਵੇਂ ਕਹਿੰਦੇ ਹੁੰਦੇ ਵੀ ਚੱਲਦਾ ਫਿਰਦਾ ATM ਆ।
ਹਾਂਜੀ।
ਕੀ ਲੱਗਦਾ ਵੀ ਕਿੰਨੀ ਕੁ ਕਮਾਈ ਹੈ ਜੇ ਆਪਾਂ ਆਮ ਤੌਰ ਤੇ ਦੇਖੀਏ 5-7 ਕਿੱਲਿਆਂ ਵਾਲਾ ਆਪਣਾ ਕਿਸਾਨ ਭਰਾ ਜੇ ਕੋਈ ਬੱਕਰੀ ਪਾਲਣ ਦਾ ਧੰਦਾ ਸ਼ੁਰੂ ਕਰਦਾ?
ਇੱਕ ਤਾਂ ਬਈ ਹੁਣ ਲੋਕ ਇਹ 'ਚ ਗੱਪ ਵੀ ਮਾਰੀ ਜਾਂਦੇ ਆ ਹਨਾ, ਆਪਾਂ ਉਹ ਕੰਮ ਨਹੀਂ ਯਾਰ, ਆਪਾਂ ਕਿ ਮਾਤੜ ਬੰਦੇ ਨੂੰ ਫਸਾ ਦਈਏ ਇਹਦੇ ਵਿੱਚ ਹਨਾ।
ਜੀ।
ਇਨਕਮ ਪੂਰੀ ਵਧੀਆ, ਤੁਹਾਨੂੰ ਕਿਸੇ ਤੋਂ ਪੈਸੇ ਫੜਨ ਦੀ ਲੋੜ ਨਹੀਂ ਪੈਣੀ, ਠੀਕ ਹੈ।
ਜੀ।
ਹੁਣ ਉਹ ਜਿਹੜਾ ਚੈਨਲਾਂ 'ਤੇ ਦਿਖਾਈ ਜਾਂਦੇ ਆ, ਉਹ ਬਈ ਆਮਦਨ ਤਾਂ ਸਾਨੂੰ ਵੀ ਨਹੀਂ ਹਜੇ 7-8 ਸਾਲਾਂ 'ਚ ਮਿਲੀ।
ਜੀ।
ਵੀ ਕਰੋੜਾਂ ਦਾ ਕੰਮ ਆਏ ਦਿਨੋਂ ਰਾਤ ਇੰਨਾ ਇੰਨਾ ਦੁੱਧ ਦਿੰਦੀਆਂ, ਦੁੱਧ ਵਿਕਦਾ ਇੰਨਾ ਇੰਨਾ 500-500 ਰੁਪਏ ਲੀਟਰ ਹਨਾ, ਉਹ ਕੰਮ ਹੈ ਨਹੀਂ। ਹੁਣ ਕਈ ਮੀਂਗਣਾ ਹੀ ਵੇਚੀ ਜਾਂਦੇ ਵੀ ਮੀਂਗਣਾ 400 ਰੁਪਏ ਵਿਕਦੀਆਂ ਬਈ, ਠੀਕ ਹੈ।
ਜੀ।
ਕੋਈ ਬਈ 20 ਰੁਪਏ ਕਿਲੋ ਨਹੀਂ ਲੈ ਕੇ ਆਉਂਦਾ ਮੀਂਗਣ, ਠੀਕ ਹੈ। ਉਹ ਗੱਲਾਂ 'ਚ ਬਈ ਤੰਤ ਤੁੰਤ ਹੈ ਨਹੀਂ ਗਾ। ਜਿਹੜੀ ਚੀਜ਼ ਹੈ ਇਹਦੇ ਵਿੱਚ, ਹਾਂ ਜਿਹੜਾ ਤੁਸੀਂ ਕੰਮ ਕਰੋਗੇ ਖੇਤੀ ਦੇ ਨਾਲ, ਇਹਦੀ ਬਰੀਡਿੰਗ ਸੈਟਅਪ ਕਰੋਗੇ, ਬੱਚੇ ਮੇਮਣੇ ਵਧੀਆ ਰੇਟ 'ਤੇ, ਪਰ ਉਹ ਤਾਂ ਵਿਕਣਗੇ ਤੁਹਾਡੀ ਜੇ ਚੰਗੀ ਕੁਆਲਿਟੀ ਦੀਆਂ ਬੱਕਰੀਆਂ, ਚੰਗੀ ਕੁਆਲਿਟੀ ਦਾ ਬੱਕਰਾ, ਚੰਗੀ ਤੁਹਾਡੀ ਸੇਵਾ ਉਹਦੇ ਵਿੱਚ, ਚੰਗਾ ਦਾਣਾ ਪਾਣੀ ਪਾਉਂਦੇ ਹੋ, ਵਧੀਆ ਵਿੱਚ ਰਹਿੰਦੇ ਹੋ, ਅਤੇ ਬਈ ਪੂਰੀ ਇਹ 'ਚ ਕਿੰਨੀ ਮਰਜ਼ੀ ਆਮਦਨ ਤੁਸੀਂ ਕਰ ਸਕਦੇ ਹੋ।
ਜੀ।
ਮੰਨ ਲਓ ਇੱਕ ਬੱਕਰੀ 15 ਤੋਂ 20 ਹਜ਼ਾਰ ਰੁਪਈਆ ਸਾਲ ਦਾ ਬਈ ਛੱਡਦੀ ਹੈ। ਹਾਂ, ਖੁੱਲ੍ਹ ਖਰਚਾ ਕੱਢ ਕੇ ਬਈ।
ਜੀ, ਸਾਰਾ ਖਰਚਾ ਕੱਢ ਕੇ।
ਬਾਕੀ ਤੁਹਾਡਾ ਕਿਵੇਂ ਆ, ਬਾਹਰ ਚਾਰਦੇ ਹੋ, ਫਰੀ ਆਫ ਕੋਸਟ ਪਲਦੀ ਹੈ, ਸਟਾਲ ਫੀਡ 'ਤੇ ਕਰਨਾ ਉਹ ਤੁਹਾਡਾ ਉਹ ਜਿਹਾ ਸਿਸਟਮ ਹੋ ਜਾਂਦਾ। ਬੱਕਰੀਆਂ ਵੱਧ ਘੱਟ ਆ, ਹੁਣ ਕਈ ਬੱਕਰੀਆਂ 4-5 ਰੱਖ ਕੇ ਬਈ ਉਹ ਚੀਜ਼ ਭਾਲਦੇ ਆ ਹਨਾ, ਉਹ ਨਹੀਂ ਹੁੰਦੀ। ਕਈ ਲੋੜ ਤੋਂ ਵੱਧ ਲੈ ਲੈਂਦੇ, ਉਹ ਗੱਲ ਨਹੀਂ ਬਣਦੀ, ਸਾਂਭਦੀਆਂ ਨਹੀਂ, ਭੁੱਖੀਆਂ ਮਰ ਜਾਂਦੀਆਂ, ਠੀਕ ਆ। ਆਪਾਂ ਤੁਹਾਨੂੰ ਬੱਕਰੀ ਦਿਖਾਉਣੀ ਸੀ ਇੱਥੇ, ਜਮਾਂ ਤਾਂਬੜ ਜਮਾਂ ਸੁਕਾ ਕੇ ਫੜਾਤੀ।
ਜੀ।
ਬਹੁਤ ਫਾਰਮਾਂ 'ਤੇ ਐਂ ਹੋਇਆ ਪਿਆ। ਬੱਕਰੀਆਂ ਉਨੀਆਂ ਰੱਖੋ ਜਿੰਨੀਆਂ ਸਾਂਭ ਸਕਦੇ ਹੋ, ਪੂਰੀ ਸੇਵਾ ਕਰੋ, ਪੂਰੇ ਪੈਸੇ ਆ, ਵਧੀਆ ਇਨਕਮ ਹੈ। ਮਾਰਕੀਟ ਵੱਲੋਂ ਤੁਹਾਨੂੰ ਕਿਤੇ ਧੱਕੇ ਖਾਣ ਦੀ ਲੋੜ ਨਹੀਂ, ਅੱਧੀ ਰਾਤ ਨੂੰ ਵੀ ਵਿਕਦੀਆਂ ਬਈ। ATM ਕੀ ਬਈ, ATM ਤਾਂ ਕਈ ਵਾਰੀ ਛੁੱਟੀ ਬੰਦ ਹੋ ਜਾਂਦਾ, ਠੀਕ ਹੈ, ਕੈਸ਼ ਉਹ ਹੋ ਜਾਂਦੀ ਹੈ।
ਹੂੰ, ਓਕੇ
ਇਹ ਤਾਂ ਬਈ ਕਦੋਂ 12 ਮਹੀਨੇ 30 ਦਿਨ ਇਹਦੇ ਆਪਣੇ ਅੱਧੀ ਰਾਤ ਨੂੰ ਆਵਾਜ਼ ਮਾਰਦੇ ਵਪਾਰੀ ਤੁਹਾਡੇ ਬਾਹਰ 'ਚ ਖੜ੍ਹੇ ਹੋਣਗੇ ਪੂਰੇ ਪੈਸੇ ਦੇ ਕੇ। ਮਾਰਕੀਟ ਇਹਦੀ ਬਈ ਰਹਿਣੀ ਹੈ। ਇਹ ਉਹ ਹੈ ਨਹੀਂ ਕੜਕਨਾਥ ਵਾਂਗੂ ਜਾਂ ਪਪੂਲਰ ਸਪੈਦਿਆਂ ਵਾਂਗੂ ਇਹਦੀ ਰੁੱਤ ਆਊ ਤੇ ਜਾਊਗੀ। ਇਹ ਬਈ ਸਾਲਾਂ ਸਾਲ ਤੋਂ ਚੱਲਿਆ ਹੁੰਦਾ, ਸਦੀਆਂ ਤੱਕ ਚੱਲੂਗਾ ਇਹ।
ਜੀ।
ਹਾਂ, ਇਹਨੂੰ ਬਈ ਕਿਉਂਕਿ ਹਰੇਕ ਧਰਮ ਦਾ ਬੰਦਾ ਪਾਲ ਸਕਦਾ, ਅਤੇ ਕਈ ਧਰਮਾਂ 'ਚ ਇਹਦੀ ਕੁਰਬਾਨੀ ਲੱਗਦੀ ਹੈ, ਕਈਆਂ 'ਚ ਕਿਵੇਂ ਹੈ ਨਾ। ਦੁੱਧ ਇਹਦਾ ਬਹੁਤ ਚੰਗਾ, ਇਹਦੀਆਂ ਜਿਹੜੀਆਂ ਮੀਂਗਣਾਂ ਉਹ ਖਾਦ ਦੇ ਰੂਪ 'ਚ ਬਹੁਤ ਵਧੀਆ ਆਉਂਦੀਆਂ। ਇਹਦਾ ਸਾਰਾ ਕੁਛ, ਇਹਦੀ ਖੱਲ ਇਹਦੀ ਬਈ ਕੰਮ ਆਉਂਦੀ ਹੈ, ਠੀਕ ਹੈ, ਹਰੇਕ ਚੀਜ਼ ਕੰਮ ਆਉਂਦੀ ਹੈ ਬਈ ਬੱਕਰੀ ਦੀ।
ਜੀ।
ਹਾਂਜੀ।